ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਕੁੱਤੇ ਨੂੰ ਪਾਉਣ ਦੇ ਨਾਲ ਸਾਡੀ ਕਿਸਮਤ ਚਮਕਾ ਦਿੰਦੀ ਹੈ, ਕੁੱਤੇ ਨੂੰ ਕਿਉਂ ਪਾਉਣੀ ਚਾਹੀਦੀ ਹੈ। ਇਹ ਸਾਰੀ ਗੱਲਬਾਤ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਇੱਕ 18 ਸਾਲ ਦੇ ਜਵਾਨ ਲੜਕੇ ਤੋਂ ਉਸ ਦਾ ਸਾਰਾ ਹੀ ਪਰਿਵਾਰ ਤੰਗ ਪਰੇਸ਼ਾਨ ਸੀ, ਕਿਉਂਕਿ ਉਹ ਨਾ ਤਾਂ ਘਰ ਦਾ ਕੰਮਕਾਰ ਕਰਦਾ ਸੀ ਤੇ ਨਾ ਹੀ ਬਾਹਰ ਅੰਦਰ ਕੋਈ ਸਿਆਣਪ ਦਾ ਕੰਮ ਕਰਕੇ ਆਉਂਦਾ ਸੀ। ਇਹ ਤਾਂ ਉਸ ਦੇ ਘਰਦਿਆਂ ਨੇ ਉਮੀਦ ਹੀ ਲਾਹ ਦਿੱਤੀ ਹੋਈ ਸੀ ਕਿ ਉਹ ਕਦੀ ਕੋਈ ਸਿਆਣਪ ਦਾ ਕੰਮ ਵੀ ਕਰੇਗਾ। ਉਸ ਤੋਂ ਤਾਂ ਉਸ ਦਾ ਆਂਢ ਗੁਆਂਢ ਵੀ ਬਹੁਤ ਪਰੇਸ਼ਾਨ ਸੀ, ਕਿਉਂਕਿ ਉਹ ਬਿਨਾਂ ਮਤਲਬ ਤੋਂ ਹੀ ਬੋਲਦਾ ਰਹਿੰਦਾ ਸੀ। ਕੋਈ ਵੀ ਉਸ ਦੀ ਗੱਲ ਸੁਣ ਕੇ ਰਾਜੀ ਨਹੀਂ। ਸਾਰਿਆਂ ਦਾ ਹੀ ਕਹਿਣਾ ਸੀ ਕਿ ਇਹ ਭਕਾਈ ਮਾਰਦਾ ਰਹਿੰਦਾ ਹੈ। ਇੱਕ ਦਿਨ ਉਹਨਾਂ ਦੇ ਪਿੰਡ ਦੇ ਬਾਹਰ-ਬਾਹਰ ਖਾਲੀ ਥਾਂ ਵੇਖ ਕੇ ਇੱਕ ਸਾਧੂਆਂ ਨੇ ਡੇਰਾ ਲਾ ਲਿਆ। ਜਦੋਂ ਇਹਨਾਂ ਸਾਧੂਆਂ ਬਾਰੇ ਇਸ ਲੜਕੇ ਨੂੰ ਪਤਾ ਲੱਗਾ ਤਾਂ ਇਹ ਵੀ ਉੱਥੇ ਪਹੁੰਚ ਗਿਆ। ਸਾਧੂਆਂ ਦੇ ਕੋਲ ਜਾ ਕੇ ਇਸ ਨੇ ਸਾਧੂਆਂ ਦੀ ਸੇਵਾ ਕੀਤੀ ਤੇ ਉਹਨਾਂ ਦੇ ਕੋਲੋਂ ਇਸ ਨੂੰ ਪੀਣ ਵਾਸਤੇ ਦੁੱਧ ਤੇ ਖਾਣ ਵਾਸਤੇ ਪ੍ਰਸ਼ਾਦੇ ਮਿਲ ਗਏ, ਜਿਨ੍ਹਾਂ ਨੂੰ ਖਾ ਕੇ ਇਹ ਬੜਾ ਖੁਸ਼ ਹੋਇਆ ਕਿ ਪਹਿਲੇ ਦਿਨ ਬਿਨਾਂ ਗਾਲਾਂ ਪਈਆਂ ਤੋਂ ਰੱਜ ਕੇ ਖਾਣ ਨੂੰ ਵੀ ਮਿਲਿਆ ਤੇ ਪੀਣ ਨੂੰ ਦੁੱਧ ਮਿਲ ਗਿਆ, ਇਸ ਤੋਂ ਇਲਾਵਾ ਮੈਨੂੰ ਹੋਰ ਕੀ ਚਾਹੀਦਾ। ਇਹ ਬਸ ਉਸ ਦਿਨ ਤੋਂ ਲੈ ਕੇ ਉੱਥੇ ਪੱਕਾ ਹੀ ਹੋ ਗਿਆ। ਇਸ ਨੇ ਸਾਧੂਆਂ ਦੀ ਸੇਵਾ ਕਰਨੀ ਤੇ ਰੱਜ ਕੇ ਪ੍ਰਸ਼ਾਦਾ ਛਕਣਾ। ਸਾਧੂ ਵੀ ਇਸ ਤੋਂ ਬੜੇ ਖੁਸ਼ ਹੋਏ, ਕਿਉਂਕਿ ਉਹਨਾਂ ਨੂੰ ਇਸ ਤਰ੍ਹਾਂ ਸੀ ਕਿ ਸਾਨੂੰ ਸੇਵਾਦਾਰ ਮਿਲ ਗਿਆ। ਉਹਨਾਂ ਨੇ ਇਸ ਦੀ ਡਿਊਟੀ ਪਿੰਡ ਤੋਂ ਪ੍ਰਸ਼ਾਦੇ ਲਿਆਉਣ ਲਈ ਲਗਾ ਦਿੱਤੀ। ਹੁਣ ਇਹ ਰੋਜ਼ ਪਿੰਡ ਜਾਂਦਾ, ਗਜਾ ਕਰਕੇ ਪ੍ਰਸ਼ਾਦੇ ਲੈ ਕੇ ਆਉਂਦਾ ਤੇ ਇਸ ਦਾ ਘਰ ਪਰਿਵਾਰ ਸੀ ਜਿਹੜਾ, ਉਹ ਵੀ ਬੜੇ ਸੌਖੇ ਹੋ ਗਏ ਕਿ ਚਲੋ ਸਾਡਾ ਖਹਿੜਾ ਛੁੱਟਾ, ਫਰੀ ਦੀ ਰੋਟੀ ਕੌਣ ਖਵਾਉਂਦਾ ਏ, ਭਾਵੇਂ ਸਕੇ ਮਾਪੇ ਹੀ ਕਿਉਂ ਨਾ ਹੋਣ। ਘਰ ਦਾ ਕੰਮ ਤਾਂ ਘੱਟੋ ਘੱਟ ਕਰਨਾ ਹੀ ਪੈਂਦਾ ਹੈ, ਉਹ ਵੀ ਜਵਾਨੀ ਵਿੱਚ ਖਾਸ ਕਰਕੇ, ਕਿਉਂਕਿ ਹੋਰ ਨਹੀਂ ਤਾਂ ਭੈਣ ਭਰਾਵਾਂ ਦਾ ਹੀ ਵਿਤਕਰਾ ਹੋ ਜਾਂਦਾ ਹੈ। ਇਹ ਕੰਮ ਨਹੀਂ ਕਰਦਾ, ਅਸੀਂ ਇੰਨਾ ਕੰਮ ਕਰਦੇ ਹਾਂ, ਅਸੀਂ ਸਾਰਾ ਦਿਨ ਮਿਹਨਤ ਕਰਦੇ ਹਾਂ ਤੇ ਇਹ ਵਿਹਲੀਆਂ ਖਾਂਦਾ ਹੈ। ਇਸ ਤਰ੍ਹਾਂ ਉਸਦੇ ਪਰਿਵਾਰ ਵਿੱਚ ਵੀ ਚੱਲਦਾ ਰਹਿੰਦਾ ਸੀ। ਹੁਣ ਉਹ ਲੜਕਾ ਸਾਧੂਆਂ ਕੋਲ ਡੇਰੇ ਤੇ ਰਹਿੰਦਾ। ਪਹਿਲਾਂ ਪਹਿਲਾਂ ਤਾਂ ਸਾਧੂ ਵੀ ਖੁਸ਼ ਸਨ, ਪਰ ਹੌਲੀ ਹੌਲੀ ਜਿਸ ਤਰ੍ਹਾਂ ਹੀ ਉਸਦੇ ਸੁਭਾਅ ਬਾਰੇ ਸਾਧੂਆਂ ਨੂੰ ਪਤਾ ਲੱਗਾ ਤਾਂ ਉਹ ਤੰਗ ਪਰੇਸ਼ਾਨ ਹੋ ਗਏ, ਕਿਉਂਕਿ ਉਹ ਨਾ ਤਾਂ ਦਿਨੇ ਉਹਨਾਂ ਨੂੰ ਕੋਈ ਭਗਤੀ ਕਰਨ ਦਿੰਦਾ ਸੀ, ਸੇਵਾ ਸਿਮਰਨ ਕਰਨ ਦਿੰਦਾ ਸੀ ਤੇ ਨਾ ਹੀ ਰਾਤ ਨੂੰ। ਰਾਤ ਭਰ ਬੈਠਾ ਉਹ ਬਿਨ ਮਤਲਬ ਦੀਆਂ ਗੱਲਾਂ ਕਰੀ ਜਾਂਦਾ ਸੀ, ਜਿਸ ਕਰਕੇ ਸਾਧੂ ਆਪਦੀ ਭਗਤੀ ਵੀ ਨਹੀਂ ਕਰ ਪਾਉਂਦੇ ਸਨ। ਉਸ ਦੀ ਇਸ ਆਦਤ ਕਰਕੇ ਉਹ ਪਰੇਸ਼ਾਨ ਹੋ ਗਏ, ਜਿਸ ਕਰਕੇ ਉਹਨਾਂ ਨੇ ਇੱਕ ਦਿਨ ਕਹਿ ਦਿੱਤਾ ਕਿ ਕਾਕਾ, ਤੂੰ ਆਪਦੇ ਘਰੇ ਜਾ, ਜੇ ਤੇਰੀ ਲੋੜ ਹੋਈ ਤਾਂ ਅਸੀਂ ਤੈਨੂੰ ਬੁਲਾ ਲਵਾਂਗੇ। ਪਰ ਇਹ ਜਿੱਦਲ ਕਿੱਥੋਂ ਜਾਵੇ? ਇਹ ਕਹਿੰਦਾ ਕਿ ਨਹੀਂ ਬਾਬਾ ਜੀ, ਹੁਣ ਮੇਰਾ ਇੱਥੇ ਹੀ ਜੀ ਲੱਗਾ ਹੈ, ਮੈਂ ਇੱਥੋਂ ਕਿਤੇ ਨਹੀਂ ਜਾਣਾ। ਸਾਧੂਆਂ ਨੂੰ ਖਹਿੜਾ ਛਡਾਉਣਾ ਔਖਾ ਹੋ ਗਿਆ। ਉਹਨਾਂ ਨੇ ਰਲ ਕੇ ਇੱਕ ਸਕੀਮ ਬਣਾਈ ਕਿ ਆਪਣੇ ਕੋਲ ਹੋਰ ਤਾਂ ਕੋਈ ਚਾਰਾ ਨਹੀਂ, ਆਪਾਂ ਇੱਥੋਂ ਹੋਰ ਕਿਤੇ ਚਲੇ ਜਾਂਦੇ ਹਾਂ। ਤਾਂ ਉਹਨਾਂ ਵਿੱਚੋਂ ਇੱਕ ਸਾਧੂ ਕਹਿਣ ਲੱਗਾ ਕਿ ਇਸ ਨੇ ਨਹੀਂ ਮੰਨਣਾ, ਇਹ ਜਿੱਦਲ ਬਹੁਤ ਹੈ, ਆਪਣੇ ਨਾਲ ਹੀ ਇਸ ਨੇ ਤੁਰ ਪੈਣਾ ਹੈ, ਤੇ ਫੇਰ ਕੀ ਕਰਾਂਗੇ? ਤਾਂ ਵਿੱਚੋਂ ਕੁਝ ਜਾਣਿਆਂ ਨੇ ਆਖਿਆ ਕਿ ਆਪਾਂ ਇਸ ਤਰ੍ਹਾਂ ਕਰੀਏ, ਇਸ ਨੂੰ ਇੱਥੇ ਡੇਰੇ ਤੇ ਹੀ ਰਹਿਣ ਦਈਏ ਤੇ ਕੁਝ ਮੱਝਾਂ ਦੇ ਜਾਈਏ ਜਿਨ੍ਹਾਂ ਦੀ ਇਹ ਸਾਂਭ ਸੰਭਾਲ ਕਰਦਾ ਰਹੂ, ਤੇ ਦੂਜਾ ਕੋਈ ਅਜਿਹਾ ਕੰਮ ਦੇ ਕੇ ਜਾਈਏ ਜੋ ਇਹ ਕਰ ਹੀ ਨਾ ਸਕੇ, ਇਸ ਨੂੰ ਆਪਾਂ ਕਿਸੇ ਕੰਮ ਤੇ ਲਾ ਦਈਏ ਜੋ ਕਰਨਾ ਨਾਮੁਮਕਿਨ ਹੋਵੇ। ਤਾਂ ਸਾਧੂਆਂ ਨੇ ਇੰਜ ਹੀ ਕੀਤਾ। ਉਸ ਲੜਕੇ ਨੂੰ ਆਪਦੇ ਕੋਲ ਬੁਲਾਇਆ ਤੇ ਕਿਹਾ ਕਿ ਪੁੱਤਰ, ਅਸੀਂ ਪਹਾੜਾਂ ਤੇ ਭਗਤੀ ਕਰਨ ਲਈ, ਸੇਵਾ ਸਿਮਰਨ ਕਰਨ ਲਈ ਜਾ ਰਹੇ ਹਾਂ ਤੇ ਤੈਨੂੰ ਇਹ ਡੇਰਾ ਦੇ ਕੇ ਚੱਲੇ ਹਾਂ। ਤੂੰ ਇਸ ਤਰ੍ਹਾਂ ਕਰੀਂ ਕਿ ਇਸ ਦੀ ਸਾਂਭ ਸੰਭਾਲ ਕਰੀਂ। ਉਹ ਲੜਕਾ ਪਹਿਲਾਂ ਤਾਂ ਨਾ ਮੰਨਿਆ। ਉਹ ਕਹਿੰਦਾ ਕਿ ਮੈਨੂੰ ਵੀ ਨਾਲ ਲੈ ਕੇ ਜਾਓ, ਤੁਸੀਂ ਜਿੱਥੇ ਜਾਓਗੇ ਮੈਂ ਤੁਹਾਡੇ ਨਾਲ ਹੀ ਤੁਹਾਡੀ ਸੇਵਾ ਕਰ ਲਊਂ। ਸਾਧੂਆਂ ਨੂੰ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ। ਉਹਨਾਂ ਨੇ ਦੂਜਾ ਜਿਹੜਾ ਇਸ ਲਈ ਸਕੀਮ ਬਣਾਈ ਸੀ ਉਹੀ ਵਰਤੀ। ਉਹਨਾਂ ਨੇ ਇੱਕ ਸੜਿਆ ਹੋਇਆ ਟੰਬਾ ਇਸ ਨੂੰ ਫੜਾ ਦਿੱਤਾ, ਯਾਨੀ ਕਿ ਬਿਲਕੁਲ ਸੁੱਕੀ ਹੋਈ ਸੜੀ ਹੋਈ ਲੱਕੜ ਦੇਤੀ ਤੇ ਕਿਹਾ ਕਿ ਪੁੱਤਰ, ਇਸ ਨੂੰ ਤੂੰ ਮਿੱਟੀ ਦੇ ਵਿੱਚ ਗੱਡ ਦੇ ਤੇ ਪਾਣੀ ਪਾਇਆ ਕਰ। ਜਿੱਦਣ ਇਹ ਲੱਕੜ ਫੁੱਟ ਪਈ, ਇਸ ਦੇ ਪੱਤੇ ਨਿਕਲ ਆਏ, ਉਸ ਦਿਨ ਤੂੰ ਸਾਡੇ ਕੋਲ ਆ ਜਾਵੀਂ। ਸਮਝ ਲਵੀਂ ਕਿ ਸਾਨੂੰ ਤੇਰੀ ਲੋੜ ਹੈ ਤੇ ਅਸੀਂ ਤੈਨੂੰ ਬੁਲਾ ਲਿਆ ਹੈ। ਓਨਾ ਚਿਰ ਤੂੰ ਸਾਡਾ ਡੇਰਾ ਸਾਂਭ ਤੇ ਸਾਡੀ ਭਗਤੀ ਵੀ ਪੂਰੀ ਹੋ ਜਾਏਗੀ। ਇਹ ਲੜਕਾ ਭੋਲੇ ਭਾ ਉਹਨਾਂ ਦੀ ਗੱਲ ਮੰਨ ਲੈਂਦਾ ਹੈ, ਟੋਆ ਪੁੱਟਦਾ ਹੈ ਤੇ ਲੱਕੜ ਨੂੰ ਵਿੱਚ ਗੱਡ ਕੇ ਪਾਣੀ ਪਾਉਣਾ ਸ਼ੁਰੂ ਕਰ ਦਿੰਦਾ ਹੈ। ਸਾਧੂ ਉੱਥੋਂ ਚਲੇ ਜਾਂਦੇ ਹਨ। ਲੜਕਾ ਹੁਣ ਰੋਜ਼ ਦੀ ਤਰ੍ਹਾਂ ਗਜਾ ਕਰਕੇ ਪ੍ਰਸ਼ਾਦੇ ਲੈ ਆਉਂਦਾ ਤੇ ਦੁੱਧ ਉਸ ਕੋਲ ਬਹੁਤ ਸੀ। ਜੇ ਕੋਈ ਵਿਰਲਾ ਵਾਂਝਾ ਰਾਹੀ ਪਾਂਧੀ ਉਸ ਦੇ ਕੋਲ ਆਉਂਦਾ ਤਾਂ ਉਹ ਪ੍ਰਸ਼ਾਦਾ ਛਕਾ ਦਿਆ ਕਰਦਾ ਤੇ ਖੁਦ ਛਕ ਲਿਆ ਕਰਦਾ। ਤੇ ਰਾਤ ਨੂੰ ਜੇ ਕੋਈ ਠੰਡ ਦੇ ਦਿਨਾਂ ਵਿੱਚ ਉਸ ਦੇ ਕੋਲ ਰਹਿਣ ਆਉਂਦਾ ਤਾਂ ਉਹ ਵੀ ਉਸ ਨੂੰ ਉੱਥੇ ਡੇਰੇ ਵਿੱਚ ਰਹਿਣ ਦਿੰਦਾ। ਇਸੇ ਤਰ੍ਹਾਂ ਹੀ ਕਰਦੇ ਕਰਦੇ 2 ਮਹੀਨੇ ਦਾ ਸਮਾਂ ਬੀਤ ਗਿਆ। 2 ਮਹੀਨਿਆਂ ਦੇ ਵਿੱਚ ਜਦੋਂ ਉਹ ਇੱਕ ਦਿਨ ਗਜਾ ਕਰਕੇ ਆ ਰਿਹਾ ਸੀ ਤਾਂ ਉਸ ਨੂੰ ਕਿਸੇ ਦੇ ਰੋਣ ਦੀ ਆਵਾਜ਼ ਸੁਣੀ। ਜਦੋਂ ਉਹ ਕੋਲ ਗਿਆ, ਉਸਨੇ ਦੇਖਿਆ ਤਾਂ ਉੱਥੇ ਇੱਕ ਕੁੱਤੀ ਸੂਈ ਹੋਈ ਸੀ ਤੇ ਉਸਦੇ ਛੋਟੇ-ਛੋਟੇ ਗਲੂਰੇ ਦੁੱਧ ਲਈ ਤੜਫ ਰਹੇ ਸਨ, ਭੁੱਖ ਨਾਲ ਰੋ ਰਹੇ ਸਨ, ਕਿਉਂਕਿ ਕੁੱਤੀ ਨੇ ਨਾ ਕੁਝ ਖਾਧਾ ਹੋਣ ਕਰਕੇ ਉਸ ਨੂੰ ਦੁੱਧ ਨਹੀਂ ਆ ਰਿਹਾ ਸੀ ਤੇ ਬੱਚੇ ਭੁੱਖੇ ਵਿਲਕ ਰਹੇ ਸਨ। ਇਸ ਨੂੰ ਤਰਸ ਆਇਆ, ਪਰ ਅੱਜ ਹਜੇ ਤੱਕ ਇਸ ਦੇ ਕੋਲ ਕੋਈ ਪ੍ਰਸ਼ਾਦਾ ਵੀ ਨਹੀਂ ਸੀ। ਤਾਂ ਇਹ ਫਿਰ ਡੇਰੇ ਤੇ ਵਾਪਸ ਆਉਂਦਾ ਹੈ ਤੇ ਉੱਥੋਂ ਸੁੱਕੇ ਪ੍ਰਸ਼ਾਦੇ ਜੋ ਰਾਤ ਦੇ ਉਸ ਕੋਲ ਪਏ ਸਨ, ਉਹਨਾਂ ਨੂੰ ਦੁੱਧ ਦੇ ਵਿੱਚ ਭਿਉਂ ਕੇ ਉਸ ਕੁੱਤੀ ਨੂੰ ਪਾਉਣ ਲਈ ਲੈ ਗਿਆ ਤੇ ਨਾਲ ਹੀ ਇੱਕ ਕੰਬਲ ਦਾ ਟੋਟਾ ਉਸ ਕੁੱਤੀ ਤੇ ਤੇ ਗਲੂਰਿਆਂ ਤੇ ਪਾ ਕੇ ਆਇਆ, ਕਿਉਂਕਿ ਠੰਡ ਬਹੁਤ ਸੀ। ਇਸ ਤਰ੍ਹਾਂ ਹੀ ਇਹ ਰੋਜ਼ ਜਦੋਂ ਵੀ ਗਜਾ ਕਰਕੇ ਆਉਂਦਾ ਤਾਂ ਉਸ ਕੁੱਤੀ ਨੂੰ ਤੇ ਉਸ ਦੇ ਬੱਚਿਆਂ ਨੂੰ ਰੋਟੀ ਤੇ ਦੁੱਧ ਪਾ ਕੇ ਆਉਂਦਾ। ਕਿੰਨੇ ਦਿਨ ਹੀ ਇਹ ਇਸੇ ਤਰ੍ਹਾਂ ਕਰਦਾ ਰਿਹਾ ਤੇ ਕੁੱਤੀ ਦੇ ਬੱਚੇ ਜਿਹੜੇ ਸਨ ਉਹ ਵੀ ਥੋੜ੍ਹੇ ਕਾਮਯਾਬ ਹੋ ਗਏ। ਇੱਕ ਦਿਨ ਉਹ ਤੁਰਦੇ ਤੁਰਦੇ ਇਸ ਦੇ ਮਗਰ ਡੇਰੇ ਵਿੱਚ ਹੀ ਆ ਗਏ। ਇਹ ਰੋਜ਼ ਉਹਨਾਂ ਨੂੰ ਰੋਟੀ ਅਤੇ ਦੁੱਧ ਪਾਉਂਦਾ, ਉਧਰ ਲੱਕੜ ਦੇ ਸੁੱਕੇ ਹੋਏ ਟੰਬੇ ਨੂੰ ਜੋ ਉਸਨੇ ਗੱਡਿਆ ਸੀ ਉਸ ਨੂੰ ਪਾਣੀ ਪਾਉਂਦਾ ਰਹਿੰਦਾ। ਇੱਕ ਦਿਨ ਜਦੋਂ ਅਚਾਨਕ ਇਸ ਦੀ ਨਿਗਾਹ ਪਈ ਤਾਂ ਉਹ ਲੱਕੜ ਫੁੱਟੀ ਹੋਈ ਸੀ। ਉਸ ਨੇ ਥੋੜ੍ਹੇ ਜਿਹੇ ਪੱਤੇ ਕੱਢੇ ਹੋਏ ਸਨ। ਇਸ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਖੁਸ਼ ਹੋਇਆ ਕਿਉਂਕਿ ਉਹ ਸੁੱਕੀ ਲੱਕੜ ਜਿਸ ਤੇ ਕਿਸੇ ਨੂੰ ਵੀ ਉਮੀਦ ਨਹੀਂ ਸੀ ਕਿ ਉਹ ਫੁੱਟ ਪਊਗੀ, ਉਸ ਨੇ ਪੱਤੇ ਕੱਢ ਲਏ ਸਨ। ਉਸ ਨੇ ਇਹ ਲੱਕੜ ਪੁੱਟੀ, ਸਾਧੂਆਂ ਦੀ ਭਾਲ ਵਿੱਚ ਤੁਰ ਪਿਆ। ਲੜਕਾ ਲੱਭਦੇ ਲੱਭਾਉਂਦੇ ਉੱਥੇ ਪਹੁੰਚ ਗਿਆ ਜਿੱਥੇ ਸਾਧੂਆਂ ਨੇ ਡੇਰਾ ਲਾਇਆ ਹੋਇਆ ਸੀ। ਸਾਧੂ ਲੜਕੇ ਨੂੰ ਦੇਖ ਕੇ ਹੈਰਾਨ ਰਹਿ ਗਏ ਸਨ। ਉਹ ਕਹਿਣ ਲੱਗੇ ਕਿ ਜਦੋਂ ਸਾਨੂੰ ਤੇਰੀ ਲੋੜ ਹੋਈ ਅਸੀਂ ਤੈਨੂੰ ਆਪੇ ਬੁਲਾ ਲੈਣਾ ਸੀ। ਤਾਂ ਉਸ ਲੜਕੇ ਨੇ ਉਹ ਸੁੱਕੀ ਲੱਕੜ ਜੋ ਫੁੱਟੀ ਹੋਈ ਸੀ, ਹਰੀ ਹੋ ਚੁੱਕੀ ਸੀ, ਉਹਨਾਂ ਦੇ ਅੱਗੇ ਕਰ ਦਿੱਤੀ ਕਿ ਇਹ ਫੁੱਟ ਪਈ ਆ, ਸਮਝ ਲਓ ਤੁਹਾਨੂੰ ਮੇਰੀ ਲੋੜ ਹੈ। ਤਾਂ ਉਹ ਸਾਧੂ ਹੈਰਾਨ ਹੋ ਗਏ ਤੇ ਇਸ ਦੇ ਪੈਰੀਂ ਹੱਥ ਲਾਉਣ ਲੱਗੇ। ਹੁਣ ਇਹ ਸਾਧੂਆਂ ਦੇ ਪੈਰੀਂ ਹੱਥ ਲਾਵੇ ਤੇ ਸਾਧੂ ਇਸ ਦੇ, ਕਿਉਂਕਿ ਸਾਧੂ ਇਹ ਚਮਤਕਾਰ ਦੇਖ ਕੇ ਹੈਰਾਨ ਸਨ। ਇਹ ਸੁੱਕੀ ਹੋਈ ਲੱਕੜ ਕਿਸ ਤਰ੍ਹਾਂ ਫੁੱਟ ਸਕਦੀ ਹੈ, ਕਿਉਂਕਿ ਇਹ ਤਾਂ ਇੱਕ ਪਾਸਿਓਂ ਸੜੀ ਹੋਈ ਵੀ ਸੀ। ਇਹ ਚਮਤਕਾਰ ਦੇਖ ਉਹ ਇਸ ਦੇ ਪੈਰੀਂ ਹੱਥ ਲਾ ਰਹੇ ਸਨ, ਕਿਉਂਕਿ ਉਹ ਕਹਿਣ ਲੱਗੇ ਜੋ ਅਸੀਂ ਨਹੀਂ ਕਰ ਸਕੇ ਉਹ ਤੂੰ ਕਰ ਲਿਆ।
ਫਿਰ ਉਹਨਾਂ ਨੇ ਇਸ ਤੋਂ ਪੁੱਛਿਆ ਕਿ ਤੂੰ ਅਜਿਹਾ ਸਾਡੇ ਮਗਰੋਂ ਕੀ ਕੀਤਾ? ਤਾਂ ਇਸ ਨੇ ਸਾਰੀ ਗੱਲ ਦੱਸੀ। ਗਜਾ ਕਰਕੇ ਲੈ ਆਉਂਦਾ ਸਾਂ, ਜੋ ਵੀ ਰਾਹੀ ਪਾਂਧੀ ਆਉਂਦਾ ਸੀ ਉਸ ਨੂੰ ਪ੍ਰਸ਼ਾਦਾ ਛਕਾ ਦਿੰਦਾ ਸਾਂ, ਪਸ਼ੂਆਂ ਨੂੰ ਸਾਂਭਦਾ ਰਿਹਾ ਤੇ ਠੰਡ ਦੇ ਦਿਨਾਂ ਦੇ ਵਿੱਚ ਇੱਕ ਕੁੱਤੀ ਤੇ ਉਸ ਦੇ ਨਿੱਕੇ ਨਿੱਕੇ ਗਲੂਰੇ ਜੋ ਠੰਡ ਵਿੱਚ ਠਰ ਰਹੇ ਸਨ, ਉਹਨਾਂ ਦੀ ਸਾਂਭ ਸੰਭਾਲ ਕੀਤੀ ਕਿ ਕਿਤੇ ਇਹ ਭੁੱਖੇ ਨਾ ਮਰ ਜਾਣ। ਤਾਂ ਉਹ ਸਾਧੂ ਸਭ ਸਮਝ ਗਏ ਕਿ ਜੋ ਅਸੀਂ ਨਹੀਂ ਕਰ ਸਕੇ ਉਹ ਇਸ ਨੇ ਕਰ ਲਿਆ। ਉਹਨਾਂ ਨੇ ਕਿਹਾ ਕਿ ਸੱਚਮੁੱਚ ਹੀ ਤੂੰ ਰੱਬ ਪ੍ਰਾਪਤ ਕਰ ਲਿਆ। ਅਸੀਂ ਤਾਂ ਥਾਂ ਥਾਂ ਤੇ ਡੇਰੇ ਬਣਾਈ ਜਾਂਦੇ ਹਾਂ, ਪਰ ਸਾਡੇ ਨਾਲ ਕਦੇ ਵੀ ਕੋਈ ਐਸਾ ਕਰਿਸ਼ਮਾ ਨਹੀਂ ਹੋਇਆ ਜੋ ਤੇਰੇ ਨਾਲ ਤੇਰੇ ਭੋਲੇ ਭਾ ਹੋ ਗਿਆ, ਕਿਉਂਕਿ ਭਾਵੇਂ ਤੂੰ ਬੋਲਦਾ ਜ਼ਿਆਦਾ ਹੈ ਪਰ ਤੇਰਾ ਅੰਦਰ ਸੱਚਾ ਹੈ। ਤੂੰ ਇੱਕ ਸੁੱਕੇ ਟੰਬੇ ਨੂੰ ਸੁਰਜੀਤ ਕਰ ਦਿੱਤਾ। ਤਾਂ ਸਾਧ ਸੰਗਤ ਜੀ, ਅੱਜ ਦੀ ਜਿਹੜੀ ਇਹ ਕਥਾ, ਇਹ ਕਹਾਣੀ ਸੁਣਾਈ, ਇਸ ਦਾ ਮਤਲਬ ਇਹੀ ਸੀ ਕਿ ਅਸੀਂ ਨਿਸਵਾਰਥ ਹੋ ਕੇ ਸੇਵਾ ਕਰੀਏ। ਨਿਸਵਾਰਥ ਕੀਤੀ ਸੇਵਾ ਦਾ ਫਲ ਜ਼ਰੂਰ ਮਿਲਦਾ ਹੈ। ਕਿਸੇ ਨਾਲ ਭੇਦਭਾਵ ਨਾ ਕਰੋ, ਨਫ਼ਰਤ ਨਾ ਕਰੋ, ਮਨ ਵਿੱਚ ਹਿਰਦੇ ਵਿੱਚ ਦਇਆ ਭਾਵਨਾ ਹੋਵੇ ਤੇ ਕੀਤੀ ਸੱਚੀ ਸੇਵਾ ਇੱਕ ਦਿਨ ਰੰਗ ਜ਼ਰੂਰ ਲਿਆਉਂਦੀ ਹੈ। ਜਿਸ ਤਰ੍ਹਾਂ ਉਸ ਲੜਕੇ ਨੇ ਆਪਦੇ ਸੁੱਤੇ ਭਾਗ ਵੀ ਜਗਾ ਲਏ, ਉਸ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਉਹ ਜੋ ਸੇਵਾ ਕਰ ਰਿਹਾ ਹੈ ਉਸ ਦਾ ਕੀ ਫਲ ਮਿਲਣਾ ਹੈ। ਉਹ ਸਾਧੂ ਪਹਾੜਾਂ ਤੇ ਜਾ ਕੇ ਸਾਧਨਾ ਕਰਕੇ ਵੀ ਕੁਝ ਖੱਟ ਨਹੀਂ ਪਾਏ ਜੋ ਉਸ ਲੜਕੇ ਨੇ ਸੇਵਾ ਕਰਕੇ ਪਾ ਲਿਆ। ਇਸ ਲਈ ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਪਰਮਾਤਮਾ ਨੇ ਜਿਸ ਨੂੰ ਵੀ ਬਣਾਇਆ ਹੈ ਕੁਝ ਸੋਚ ਸਮਝ ਕੇ ਬਣਾਇਆ ਹੈ। ਕਿਸੇ ਵਿੱਚ ਨੁਕਸ ਕੱਢਣਾ ਯਾਨੀ ਰੱਬ ਦੀ ਰਚੀ ਤੇ ਸਵਾਲ ਕਰਨਾ, ਪਰ ਅਸੀਂ ਕੌਣ ਹੁੰਦੇ ਹਾਂ ਰੱਬ ਨੂੰ ਸਵਾਲ ਕਰਨ ਵਾਲੇ? ਇਸ ਲਈ ਕਿਸੇ ਦੇ ਨਾਲ ਵੀ ਭੇਦਭਾਵ ਨਹੀਂ ਕਰਨਾ ਚਾਹੀਦਾ। ਸੱਚੇ ਮਨੋਂ ਸੇਵਾ ਸਿਮਰਨ ਕਰਨਾ ਚਾਹੀਦਾ ਹੈ। ਜਿੰਨਾ ਸਿਮਰਨ ਦਾ ਫਲ ਮਿਲਦਾ ਹੈ, ਓਨਾ ਹੀ ਇਹਨਾਂ ਹੱਥਾਂ ਨਾਲ ਕੀਤੀ ਹੋਈ ਸੇਵਾ ਦਾ ਫਲ ਮਿਲਦਾ ਹੈ। ਕਿਸੇ ਵੀ ਬੇਜ਼ੁਬਾਨ ਦੀ ਸੇਵਾ ਕਰਨਾ ਸਭ ਤੋਂ ਵੱਡਾ ਕਾਰਜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।